ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ ਤੁਹਾਡਾ, ਕਿਉਂਕਿ ਪੈਸੇ ਲਾਉਣੇ ਹੁੰਦੇ ਆ, ਪੈਸੇ ਬੜੇ ਔਖੇ ਬਣਦੇ ਆ, ਪੈਸੇ ਨੂੰ ਪੈਸਾ ਸਮਝਿਆ ਕਰੋ। ਜਿਹੜੀ ਗੱਭਣ ਆ ਉਹਨੂੰ ਟਿੱਪ ਕੇ ਤੇ ਜਿਹੜੀ ਸੂਈ ਸਵਾਈ ਆ ਉਹਨੂੰ ਪਾਸ ਕਰਕੇ ਚੋ ਕੇ ਦੋ ਟਾਈਮ ਤਸੱਲੀ ਨਾਲ ਖੜੋ। ਅੱਜ ਦੀ ਵਿਜ਼ਿਟ ਆਪਣੀ ਪਿੰਡ ਮਾਨਕਪੁਰਾ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਸੱਜਣੋਂ ਤੇ ਤਹਿਸੀਲ ਲੱਗਦੀ ਪੱਟੀ। ਵਧੇਰੇ ਜਾਣਕਾਰੀ ਆਪਣੇ ਵੀਰ ਤੋਂ ਲੈ ਕੇ ਸਾਂਝੀ ਕਰਦੇ ਹਾਂ, ਐਂਡ ਤੱਕ ਜਰੂਰ ਬਣੇ ਰਹੋ ਤੇ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜਾਂਦਾ। ਸ਼ਾਹੀਵਾਲ ਕ੍ਰਾਸ ਵਿੱਚ ਅੰਗ ਦੇ ਵਿੱਚ ਵਹਿੜ ਵਿਖਾਉਣੇ ਆ, ਭਾਅ ਭੱਤਾ ਪੁੱਛਦੇ ਆ ਤੇ ਆਓ ਕਰੀਏ ਵਧੇਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ, ਪੁੱਛੀਏ ਅੱਜ ਦੇ ਰੇਟ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਵਧੀਆ ਜੀ, ਵਧੀਆ, ਕਿਰਪਾ।
ਠੀਕ ਠਾਕ ਜੀ? ਹੋਰ ਸੁਣਾਓ?
ਵਧੀਆ ਜੀ, ਸਭ ਕਿਰਪਾ ਮਾਲਕ ਦੀ।
ਵਧੀਆ। ਨਾਮ ਕੀ ਆ ਜੀ?
ਨਾਮ ਮੇਰਾ ਅਮਨਪ੍ਰੀਤ ਸਿੰਘ ਹੈ ਜੀ।
ਅਮਨਪ੍ਰੀਤ ਸਿੰਘ, ਪਿੰਡ?
ਪਿੰਡ ਮਾਨਕਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ।
ਹਾਂਜੀ।
ਮੋਬਾਈਲ ਨੰਬਰ ਜੀ?
ਨੜਿਨਵੇਂ ਇੱਕ ਬਵੰਜਾ ਡਬਲ ਜ਼ੀਰੋ ਸੱਤ ਅੱਠ ਜ਼ੀਰੋ।
ਹਾਂਜੀ, ਠੀਕ ਹੈ ਜੀ।
ਹਾਂਜੀ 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 ਵਪਾਰ ਦਾ ਜੀ।
ਵਪਾਰ ਦਾ ਕਾਰੋਬਾਰ ਹੈ? ਇੱਕੋ ਰਹਿ ਗਈ?
ਇੱਕੋ ਇੱਕੋ ਹੀ ਵੱਛੀਆਂ ਕੱਲ੍ਹ ਹੈਗੇ ਡੰਗਰ ਵੇਚ ਗਏ ਆ ਤੇ ਹੁਣ ਇੱਕੋ ਹੀ ਰਹਿ ਗਈ ਹੈ।
ਅੱਛਾ ਜੀ। ਗਰਮੀਆਂ ਦਾ ਪੀਸ ਕੱਢ ਮਾਰਿਆ ਹੈ, ਗਰਮੀ ਜਿੱਥੇ ਮਰਜੀ।
ਹਾਂ ਜੀ, ਗਰਮੀ ਦਾ ਕਰਕੇ ਫਿਰ ਤੁਹਾਨੂੰ ਪਤਾ ਅਸੀਂ ਇਹ ਚੱਲ ਗਰਮੀ 'ਚ ਕੋਈ ਦੁੱਧ ਪੀ।
ਠੀਕ ਹੈ ਜੀ। ਸੂਆ ਕਣਵਾ ਗਈ ਹੈ, ਗੱਲ ਕਰੀਏ ਤੇ?
ਇਹ ਦੂਜਾ ਸੂਆ ਹੈ ਵੀਰ ਜੀ।
ਠੀਕ ਹੈ।
ਹਾਂਜੀ ਹਾਂਜੀ, ਦੂਜਾ ਸੂਆ।
ਇਹ ਤੋਰਾ ਤਾਰਾ ਕਰਾਈਏ ਚੈੱਕ, ਨਾਲ ਨਾਲ ਗੱਲਬਾਤ ਕਰੀਏ।
ਲਓ ਜੀ ਲਓ। ਹਾਂਜੀ ਹਾਂਜੀ।
ਤੇ ਦੂਜਾ ਸੂਆ ਤੇ ਕਿੰਨਾ ਕੁ ਪਹਿਲੇ ਸੂਏ ਦਾ ਮਿਲਕ ਨੇ ਪਾਇਆ?
ਇਹ ਪਹਿਲੇ ਸੂਏ ਵੀਰ ਜੀ ਉਹਨਾਂ ਘਰ ਵਾਲਿਆਂ ਦੇ ਦੱਸਣ ਮੁਤਾਬਕ ਆ ਵੀ ਤੇਰਾਂ ਚੌਦਾਂ ਕਿਲੋ ਉਹਨਾਂ ਦੁੱਧ ਚੋਇਆ ਹੈ ਇਹਦੇ ਥੱਲੇ।
ਇੱਕ ਉਧਰ ਨੂੰ ਕਰ ਦੋ ਜੀ। ਠੀਕ ਹੈ ਜੀ। ਅੱਛਾ ਜੀ,
ਹਾਂਜੀ, ਪਹਿਲੇ ਸੂਏ।
ਤੇਰਾਂ ਚੌਦਾਂ ਪਲੱਸ ਚ ਭਰਿਆ ਨੇ।
ਹਾਂਜੀ ਹਾਂਜੀ ਹਾਂਜੀ, ਪਹਿਲਣ ਦਾ।
ਠੀਕ ਹੈ, ਪਹਿਲਾਂ ਨੇ।
ਤੇ ਦੂਜੇ ਸੂਏ ਨੇ ਸੂਣਾ ਹੈ ਹੁਣ।
ਠੀਕ ਹੈ, ਐਰ ਕੀ ਚੌਦਾਂ ਪੰਦਰਾਂ ਦੀ ਉਮੀਦ ਕਰਦੇ ਹਨਾ?
ਹਾਂਜੀ, ਇਹ ਹਾਂਜੀ ਪੰਦਰਾਂ ਦੀ ਆਸ ਕਰਦੇ ਹਾਂ ਅਸੀਂ, ਚੌਦਾਂ ਪੰਦਰਾਂ ਤਕਰੀਬਨ ਪਾ ਜੂਗੀ।
ਠੀਕ ਹੈ।
ਚਲੋ ਨਾਰਮਲ ਸੇਵਾ ਤੇ, ਇਹ ਨਹੀਂ ਵੀ ਕੋਈ ਜ਼ਿਆਦੀ ਵੱਡੀ ਕੋਈ ਸੇਵਾ ਤੇ, ਆਮ ਨਾਰਮਲ ਘਰਾਂ ਚੋਂ ਆਪਾਂ ਲਈ ਆ, ਤੇ ਕੋਈ ਉਹੋ ਜਿਹੀ ਨਹੀਂ ਕੋਈ ਗੱਲ ਵੀ ਕੋਈ ਆ ਬਹੁਤ ਹੀ ਮਤਲਬ ਸਾਫ ਸੁਥਰੀ ਆ।
ਹੂੰ, ਠੀਕ ਹੈ ਜੀ। ਵਾਹ ਜੀ ਵਾਹ, ਥਾਣ ਵੇਖੋ ਕਿੱਡਾ ਸੋਹਣਾ ਮੱਝਾਂ ਵਾਲਾ। ਬਾਕੀ ਪ੍ਰਿੰਟ ਪ੍ਰੂੰਟ ਪ੍ਰਿੰਟ ਪ੍ਰੂੰਟ ਵੀ ਚੰਗਾ, ਪੂਰੀ ਸ਼ਾਹੀ ਦੇ ਵਿੱਚ ਜੰਮੀ ਪਲੀ ਆ, ਕੋਈ ਵੀ ਸੱਜਣੋਂ ਕੋਈ ਲੱਸੀ ਮਾੜੀ ਨਹੀਂ ਆ, ਚਾਰੇ ਕੰਨੀਆਂ ਤੋਂ ਓਕੇ ਆ।
ਹਾਂ,
ਇੱਧਰ ਨੂੰ ਤੋਰ ਦੋ ਜੀ। ਥਾਣ ਲੇਵਾ ਬਹੁਤ ਸੋਹਣਾ ਹੈ, ਇੱਕੋ ਜਿਹਾ ਆਰਡਰ ਕੁਆਲਿਟੀ ਆ।
ਬਾਕੀ ਇਹੋ ਜਿਹੀ ਕੋਈ ਇਹਦੇ ਚ ਐ ਤਿੱਪਣ ਤੁੱਪਣ ਬਹੁਤ ਵਧੀਆ, ਓਕੇ ਰਿਪੋਰਟ ਹੈ।
ਹੂੰ,
ਕੋਈ ਇਹਦੇ ਚ ਕਰਮਾਂ ਵਾਲੀ ਚ ਮੋਘੇ ਮੂੰਹ ਦੀ ਕੋਈ ਪਰਵਾਹ ਹੀ ਨਹੀਂ।
ਠੀਕ ਹੈ ਜੀ। ਤੇ ਲੰਮੀ ਮੜੀ ਜੀ ਤੋਰ ਦਿਓ ਜੀ।
ਲੰਮੀ ਕਰ
ਹੂੰ,
ਇੱਧਰ ਆ ਜਾ।
ਯਾਰ ਕੀ ਪੰਦਰਾਂ ਪਲੱਸ ਦੀ ਫਿਰ ਉਮੀਦ ਕਰਦੇ ਹਨਾ?
ਹਾਂਜੀ ਹਾਂਜੀ ਹਾਂਜੀ, ਇਹ ਸੇਵਾ ਕਰੂਗਾ ਜੀ, ਭਾਵੇਂ ਪੰਦਰਾਂ ਤੋਂ ਵੱਧ ਵੀ ਚੋ ਸਕਦਾ ਕੋਈ, ਇਹਦੀ ਸੇਵਾ ਤੇ ਹੀ ਹੈ ਜੀ।
ਠੀਕ ਹੈ, ਮੋੜ ਲਿਆਓ। ਠੀਕ ਹੈ ਜੀ।
ਹਾਂ ਬਾਕੀ ਆਪਾਂ ਨੂੰ ਤੇ ਆਸ ਇੱਥੇ ਆ ਵੀ ਇੰਨੀ ਦਊਗੀ ਜ਼ਰੂਰ।
ਨਹੀਂ, ਭਰ ਦੂਗੀ, ਵੈੜ ਸੋਹਣੀ ਆ।
ਆਹੋ ਜੀ, ਆਮ ਘਰ ਚੋਂ, ਨਾਰਮਲ ਘਰ ਚੋਂ ਲਈ ਆਪਾਂ, ਇਹੋ ਜਿਹੀ ਨਹੀਂ ਵੀ ਕੋਈ ਉਹੋ ਜਿਹੇ ਕੋਈ ਫਰਾਊ ਬੰਦੇ ਤੋਂ ਲਈ।
ਠੀਕ ਹੈ ਜੀ।
ਉਹਨਾਂ ਸਾਨੂੰ ਤਕਰੀਬਨ ਇਹ ਦੱਸਿਆ ਵੀ ਚੌਦਾਂ ਤੇਰਾਂ ਚੌਦਾਂ ਕਿਲੋ ਪਹਿਲਾਂ ਥੱਲੇ ਚੋਇਆ।
ਬਾਕੀ ਵੱਟ ਵੁੱਟ ਪਏ ਆ ਪ੍ਰੋਪਰ।
ਅਜੇ ਦਿਨ ਵੀ ਲੈਂਦੀ ਹੈ।
ਦਿਨ ਕਿੰਨੇ ਕੁ ਤੁਹਾਡੇ ਆਈਡੀਏ ਨਾਲ ਜਿਹੜਾ ਇਹ ਸਮਾਂ ਰਹਿ ਗਿਆ ਸੂਣ ਚ?
ਅਜੇ ਮੇਰੇ ਹਿਸਾਬ ਨਾਲ ਵੀਰ ਜੀ ਤਕਰੀਬਨ ਤਕਰੀਬਨ ਹਫਤਾ ਲੈ ਜਾਊਗੀ।
ਇੱਕ ਹਫ਼ਤਾ ਲੈ ਜੂਗੀ।
ਹਾਂ, ਹਫਤਾ ਖੰਡ ਖੜਨਾ ਅਜੇ।
ਵੱਟ ਵੁੱਟ ਸਾਰੇ ਕੱਢ ਕੇ ਜਿਹੜਾ ਬਣ ਕੇ ਸੂਗ ਹਨਾ, ਬੰਦੀ ਥਾਂਦੀ ਚੰਗੀ ਹਨਾ।
ਹਾਂ ਹਾਂ, ਵੱਟ ਅਜੇ ਕੱਢਣੀ ਬਹੁਤ ਜ਼ਿਆਦੀ, ਉਹ ਜੀ ਕੋਈ ਗੱਲ।
ਤੇ ਬਾਕੀ ਗੱਲ ਕਰੀਏ ਹੁਣ ਭਾਅ ਭੱਤੇ ਦੀ, ਤੇ ਕਿੰਨੇ ਦੀ ਫਿਕਸ ਜੀ ਕਰ ਦਈਏ?
ਫਿਕਸ ਵੀਰ ਜੀ ਮੁੱਲ ਤੇ ਇਹਦਾ ਕਰਦੇ ਆ ਬਵੰਜਾ ਹਜ਼ਾਰ ਰੁਪਈਆ, ਬਾਕੀ ਹਾਂ ਨਾ ਪੰਜਾਹ ਦੀ ਦੇ ਦਾਂਗੇ।
ਅੱਛਾ, ਤਿੰਨ ਹੋਰ ਛੋਟ ਕਰ ਦਈਏ,
ਚਲੋ ਵੇਖ ਲਓ ਜਿਸ ਤਰ੍ਹਾਂ ਤੁਸੀਂ ਆਂਦੇ, ਜਿਸ ਤਰ੍ਹਾਂ ਵੀ ਮਾਨਤਾਨ ਤੁਹਾਡਾ, ਪਰ ਇਦੋਂ ਗਾਂਹ ਨਹੀਂ ਜੇ ਹੁਣ ਇੱਕ ਰੁਪਈਆ ਵੀ ਛੋੜ ਨਹੀਂ ਜਾਣੀ, ਤੇ ਹਾਂ ਨਾ ਹੀ ਆ ਬਸ ਸੰਤਾਲੀ ਹਜ਼ਾਰ ਦੀ।
ਜੈਸ ਨੋ ਸੰਤਾਲੀ ਹਜ਼ਾਰ ਦੀ ਕਰ ਦਈਏ। ਠੀਕ ਹੈ, ਨਹੀਂ ਕਰ ਦਿਓ ਥੋੜਾ ਬਹੁਤ ਸੌ ਪੰਜਾਹ ਕਰ ਦਿਓ, ਘਰ ਆਇਆ ਦਾ ਮਾਣ ਤੇ ਪਿਆਰ ਕਰ ਦਿਓ ਜ਼ਰੂਰ।
ਚਲੋ ਸੌ ਰੁਪਈਆ ਛੋੜ ਜ਼ਰੂਰ ਕਰ ਦਾਂਗੇ।
ਠੀਕ ਹੈ ਜੀ ਸੱਜਣੋ, ਸੰਤਾਲੀ ਹਜ਼ਾਰ ਦੀ ਜੈਸ ਨੋ ਹੋ ਜਾਊਗੀ।
ਹਾਂ, ਬਾਕੀ ਆਪਦੀ ਤਸੱਲੀ ਕਰਕੇ ਅਗਲਾ ਖੜੇ, ਤਸ ਮੈਂ ਜੋ ਵੀ ਅਗਲੇ ਇੱਥੋਂ ਕਿੱਲੇ ਤੋਂ ਆਪਦੀ ਤਸੱਲੀ ਕਰਕੇ ਪੂਰੀ ਵਰਦੀ ਆ, ਕੋਈ ਇਹਦੇ 'ਚ ਹਾਂ ਹਾਂ ਤਸੱਲੀ ਕਰਕੇ ਖੜੇ ਆਪਦੀ, ਕੋਈ ਇਹਨੂੰ ਪਰਵਾਹ ਨਹੀਂ।
ਤੇ ਹਾਂ, ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਵੇ ਹਨਾ। ਨਰਖ ਤੇ ਪਰਖ ਜ਼ਰੂਰੀ ਆ, ਪੈਸੇ ਲਾਉਣੇ ਆ, ਉਹ ਬੇਨਤੀ ਕਰਦੇ ਆ।
ਹਾਂ ਜੀ, ਬਾਕੀ ਕਰਮਾਂ ਵਾਲੀ ਆਪਣੇ ਵੱਲੋਂ ਸਾਫ ਸੁਥਰੀ ਹੈ।
ਠੀਕ ਆ, ਓਕੇ ਜੀ ਸੱਜਣੋ, ਮਿਲਦੇ ਆ ਅਗਲੀ ਵੀਡੀਓ ਦੇ ਨਾਲ।
ਓਕੇ ਜੀ, ਧੰਨਵਾਦ।
ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।